ਹੁਣੇ ਮੌਸਮ ਨੂੰ ਲੈ ਕੇ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ 5 ਤੇ 7 ਤਰੀਕ ਨੂੰ ਲੋਕ ਧਿਆਨ ਰੱਖਣ ਜਿਸ ਦੀ ਜਾਣਕਾਰੀ ਲੁਧਿਆਣਾ ਦੀ ਮੌਸਮ ਵਿਗਿਆਨੀ ਡਾਕਟਰ ਪਵਨੀਤ ਕੌਰ ਕਿੰਗਰਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਦੇ ਵਿੱਚ ਬਦਲਾਅ ਦੇਖਣ ਨੂੰ ਮਿਲੇਗਾ ਉਹਨਾਂ ਨੇ ਕਿਹਾ ਕਿ 5 ਤੋਂ 7 ਤਰੀਕ ਦੇ ਵਿੱਚਕਾਰ ਰਾਤ ਦੇ ਵਿੱਚ بارش ਹੋ ਸਕਦੀ ਹੈ ਜੀ ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖਿਆ ਕਿ ਟੈਂਪਰੇਚਰ ਨਾਰਮਲ ਤੋਂ ਥੋੜਾ ਉੱਪਰ ਚੱਲ ਰਿਹਾ ਸੀ ਔਰ ਕਿਉਂਕਿ ਜਦੋਂ ਤੋਂ ਮੌਨਸੂਨ ਦਾ ਵਿਦਡਰੋਅਲ ਹੋਇਆ ਤਾਂ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਬਣੀ ਹੋਈਆਂ ਸੀ ਉਹਦੇ ਨਾਲ ਟੈਂਪਰੇਚਰ ਵੀ ਨਾਰਮਲ ਤੋਂ ਉੱਪਰ ਸੀ ਪਰ ਹੁਣ ਜੇ ਅਸੀਂ ਪ੍ਰੈਸੈਂਟ ਕੰਡੀਸ਼ਨਸ ਦੇਖੀਏ ਤਾਂ ਡੇ ਟਾਈਮ ਟੈਂਪਰੇਚਰ ਨੀਅਰ ਨਾਰਮਲ ਹੈ ਔਰ ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਹੈ ਕੱਲ ਦਾ ਡੇ ਟਾਈਮ ਟੈਂਪਰੇਚਰ 34 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 0.5 ਡਿਗਰੀ ਸੈਂਟੀਗ੍ਰੇਡ ਉੱਪ ਔਰ ਅੱਜ ਦਾ ਮਿਨਿਮਮ ਟੈਂਪਰੇਚਰ 24 ਡਿਗਰੀ ਸੈਂਟੀਗ੍ਰੇਡ ਰਿਕਾਰਡ ਕੀਤਾ ਗਿਆ ਜਿਹੜਾ ਕਿ ਨਾਰਮਲ ਤੋਂ ਲਗਭਗ 4 ਡਿਗਰੀ ਸੈਂਟੀਗ੍ਰੇਡ ਉੱਪਰ ਹੈ ਔਰ ਜਿਵੇਂ ਅਨਵੜੇ ਦਿਨਾਂ ਦੇ ਮੌਸਮ ਦੀ ਗੱਲ ਕਰੀਏ ਤਾਂ ਕਿਉਂਕਿ ਡਬਲਿਊ ਡੀ ਸਿਸਟਮ ਦੀ ਡਿਵੈਲਪਮੈਂਟ ਅਸੀਂ ਦੇਖ ਰਹੇ ਹਾਂ ਸੋ ਅਨਵੜੇ ਦਿਨਾਂ ਦੇ ਵਿੱਚ ਅਨਵੜੇ 1-2 ਦਿਨ ਜਿਹੜਾ ਪੰਜਾਬ ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ ਔਰ ਇਹਦੇ ਤੋਂ ਬਾਅਦ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਵਾਸਤੇ ਆਈਐਮਡੀ ਵੱਲੋਂ 5 ਔਰ 6 ਤਰੀਕ ਲਈ ਅਲਰਟ ਵੀ ਜਾਰੀ ਕੀਤਾ ਗਿਆ 5 ਤਰੀਕ ਨੂੰ ਪੰਜਾਬ ਦੇ ਲਗਭਗ ਸਾਰੇ ਡਿਸਟ੍ਰਿਕਟਸ ਵਾਸਤੇ yellow alert ਜਾਰੀ ਕੀਤਾ ਗਿਆ ਹੈਵੀ ਬਾਰਿਸ਼ ਕਿਤੇ ਕਿਤੇ ਹੋ ਸਕਦੀ ਹੈ ਔਰ ਇਹਦੇ ਨਾਲ-ਨਾਲ ਇਹ ਜ਼ਵਾਵਾ ਚੱਲ ਸਕਦੀਆਂ ਨੇ ਥੰਡਰਿੰਗ ਜਾਂ ਲਾਈਟਨ ਔਰ 6 ਤਰੀਕ ਨੂੰ ਵੀ ਕੁਝ ਜਿਹੜੇ ਸੈਂਟਰਲ ਔਰ ਨਾਰਥ-ਈਸਟਰਨ ਡਿਸਟ੍ਰਿਕਟਸ ਵਾਸਤੇ ਔਰਿੰਜ ਅਲਰਜਰੀ ਕੀਤਾ ਗਿਆ ਔਰ ਬਾਕੀ ਦੇ ਸੈਂਟਰਲ ਔਰ ਸਾਊਥ-ਵੈਸਟਰਨ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਅਮਨੀ ਜਾਰੀ ਕੀਤਾ ਗਿਆ ਕਿੰਨਾ ਕਿ ਇਹ ਮੌਸਮ ਜਿਹੜਾ ਇਫੈਕਟਿਵ ਹੈ ਜੀ ਕਿਉਂਕਿ ਬੜੀਆਂ ਚੇਂਜਿੰਗ ਵੈਦਰ ਕੰਡੀਸ਼ਨਸ ਨੇ ਕਿਉਂਕਿ ਅੱਜ ਕੱਲ ਅਸੀਂ ਦੇਖ ਰਿਹਾ ਕਿ ਟੈਂਪਰੇਚਰ ਥੋੜਾ ਉੱਪਰ ਚੱਲ ਰਿਹਾ ਪਰ ਆਨਵਾਰ ਦੇ ਦਿਨਾਂ ਦੇ ਵਿੱਚ ਬਾਰਿਸ਼ ਹੋ ਸਕਦੀ ਹੈ ਹੈਵੀ ਵੀ ਹੋ ਸਕਦੀ ਹੈ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਗਰਾਉਂਡ ਬਣਾਉਂਦੀ ਹੈ ਸੋ ਇਸ ਤਰ੍ਹਾਂ ਦੀ ਜਦੋਂ ਚੇਂਜਿੰਗ ਵੈਦਰ ਕੰਡੀਸ਼ਨਸ ਹੁੰਦੀਆਂ ਨੇ ਉਹਦਾ ਸੇਤ ਤੇ ਬੜਾ ਅਸਰ ਹੁੰਦਾ ਸੋ ਸਾਰਿਆਂ ਨੂੰ ਬੜਾ ਧਿਆਨ ਰੱਖਣਾ ਚਾਹੀਦਾ ਹੈ ਹੈਲਦੀ ਡਾਈਟ ਲੈਣੀ ਚਾਹੀਦੀ ਹੈ ਔਰ ਸਿਹਤ ਦਾ ਵੱਧ ਤੋਂ ਵੱਧ ਧਿਆਨ ਰੱਖਣਾ ਚਾਹੀਦਾ ਹੈ ਖਾਸ ਕਰਕੇ ਕਿਸਾਨਾਂ ਨੂੰ ਇਸ ਤਰੀਕੇ ਲਈ ਅਪੀਲ ਹੈ ਕਿ ਬਾਰਿਸ਼ ਨਾਲ ਵੱਡਿਆ ਤੇ ਝੋਨਾ ਪਿਆਰੀ ਜੀ ਫਾਰਮਰਸ ਨੂੰ ਇਹ ਹੀ ਦੱਸ ਸਕਦੇ ਆ ਕਿਉਂਕਿ ਹੁਣ ਟੀਫ ਕrops ਦੀ ਹਾਰਵੈਸਟਿੰਗ ਜਿਹੜੀ ਚੱਲ ਰਹੀ ਹੈ ਸੋ ਕਿਉਂਕਿ 5 ਤੋਂ 7 ਤਰੀਕ ਦੇ ਵਿੱਚ ਹੈਵੀ ਬਾਰਿਸ਼ ਵੀ ਕੁਝ 타ਮਾ ਤੇ ਹੋ ਸਕਦੀ ਹੈ ਸੋ ਇਹਦਾ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ ਔਰ ਜਿਹੜੇ ਫਾਰਮਰਸ ਹਾਰਵੈਸਟਿੰਗ ਕਰ ਰਹੇ ਨੇ ਉਹਨਾਂ ਨੂੰ ਪ੍ਰੋਡਿਊਸ ਦੀ ਜ਼ਰੂਰ ਨਾਲ ਨਾਲ ਸਾਂਭ ਸੰਭਾਲ ਕਰ ਲੈਣੀ ਚਾਹੀਦੀ ਹੈ ਤਾਂ ਕਿ ਇਸ ਤਰ੍ਹਾਂ ਦੇ ਮੌਸਮ ਤੋਂ ਪ੍ਰੋਡਕਸ਼ਨ ਕੋਈ ਨੁਕਸਾਨ ਨਾ ਹੋਵੇ ਜਦੋਂ ਜ਼ਿਆਦਾ ਗਰਮੀ ਵਾਲੀ ਸੀ ਮੌਸਮ ਦੇ ਇਸ਼ਾਰਾ ਹਮ ਸਭੀ ਲਿਖਣਗੇ ਅਮਿਲ ਕੁ ਜੀ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਕਲੀਅਰ ਸਕਾਈ ਕੰਡੀਸ਼ਨਸ ਔਰ ਇੰਟੈਂਸਿਟੀ ਕੰਡੀਸ਼ਨਸ ਥੋੜੀਆਂ ਰਹੀਆਂ ਨੇ ਸੋ ਇਹਦੇ ਕਰਕੇ ਟੈਂਪਰੇਚਰ ਵੀ ਵੱਧ ਰਿਹਾ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਕਲਾਊਡੀ ਔਰ ਰੇਨੀ ਕੰਡੀਸ਼ਨਸ ਬਣਦੀਆਂ ਨੇ ਤਾਂ ਉਹਦੇ ਨਾਲ ਟੈਂਪਰੇਚਰ ਦੇ ਵਿੱਚ ਵੀ ਥੋੜੀ ਗਰਾਉਟ ਆਪਸ ਹੋ ਸਕਦੇ ਹੈ ਇਸ ਦੇ ਨਾਲ ਹੀ ਮੌਸਮ ਵਿਭਾਗ ਦੇ ਵੱਲੋਂ yellow ਅਤੇ orange ਅਲਰਟ ਵੀ ਜਾਰੀ ਕੀਤਾ ਗਿਆ ਹੈ ਸਬੰਧ ਦੇ ਵਿੱਚ ਉਹਨਾਂ ਨੇ ਆਮ ਲੋਕਾਂ ਤੇ ਕਿਸਾਨਾਂ ਨੂੰ ਖਾਸ ਅਪੀਲ ਕੀਤੀ ਹੈ ਕਿ ਬਦਲਦੇ ਮੌਸਮ ਦੇ ਚੱਲਦੇ ਬਿਮਾਰੀਆਂ ਵੀ ਹੋ ਸਕਦੀਆਂ ਨੇ ਕਿਸਾਨ بارش ਤੋਂ ਆਪਣੀ ਫਸਲ ਨੂੰ ਬਚਾ ਕੇ ਰੱਖਣ ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ सुरेंद्र ਸੋਨੀ ਦੀ ਰਿਪੋਰਟ